ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬੋਹਣ ਤੋਂ ਹੈ, ਜਿੱਥੋਂ ਦੀ ਇੱਕ ਵਿਆਹੁਤਾ ਵੱਲੋਂ ਆਪਣੇ ਸਹੁਰਾ ਪਰਿਵਾਰ ਤੇ ਕੁੱਟਮਾਰ ਕਰਨ ਅਤੇ ਉਸ ਨੂੰ ਜ਼ਹਿਰ ਦੇ ਕੇ ਕਤਲ ਕਰਨ ਦੇ ਦੋਸ਼ ਲਾਏ ਨੇ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਚੱਬੇਵਾਲ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਸਥਾਨਕ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਨੇ ਦੱਸਿਆ ਕਿ ਉਸ ਦਾ ਵਿਆਹ ਪਿੰਡ ਬੋਹਣ ਦੇ ਰਹਿਣ ਵਾਲੇ ਇਕਬਾਲ ਸਿੰਘ ਨਾਲ ਹੋਇਆ ਸੀ ਤੇ ਕੁਝ ਸਮਾਂ ਪਹਿਲਾਂ ਹੀ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਕਿਸੇ ਹੋਰ ਲੜਕੀ ਨਾਲ ਗੱਲਬਾਤ ਕਰਦਾ ਹੈ। ਜਦੋਂ ਉਸ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਕੀਤਾ ਜਾਂਦਾ ਹੈ ਤੇ ਉਸ ਦੇ ਪਤੀ ਵੱਲੋਂ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਪੀੜਤਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜਦੋਂ ਉਹ ਆਪਣੇ ਰਿਸ਼ਤੇਦਾਰਾਂ ਦੇ ਘਰੋਂ ਆਈ ਤਾਂ ਉਸ ਦੇ ਪਤੀ ਅਤੇ ਸਾਰੇ ਸਹੁਰਾ ਪਰਿਵਾਰ ਨੇ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਤੇ ਉਸ ਨੂੰ ਜ਼ਹਿਰ ਪਿਲਾ ਕੇ ਕਤਲ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਉਸ ਵੱਲੋਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਪੀੜਤਾ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਸਹੁਰਾ ਪਰਿਵਾਰ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਚੱਬੇਵਾਲ ਦੀ ਐਸਐਚਓ ਪ੍ਰਭਜੋਤ ਕੌਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਟੀਮ ਪੀੜਤ ਲੜਕੀ ਦੇ ਬਿਆਨ ਦਰਜ ਕਰਨ ਗਈ ਸੀ, ਪਰੰਤੂ ਉਸ ਵਕਤ ਲੜਕੀ ਦੀ ਸਿਹਤ ਠੀਕ ਨਾ ਹੋਣ ਕਾਰਨ ਉਹ ਬਿਆਨ ਦੇਣ ਦੇ ਕਾਬਲ ਨਹੀਂ ਸੀ ਤੇ ਹੁਣ ਜਲਦ ਪੁਲਿਸ ਉਸ ਤੇ ਬਿਆਨ ਦਰਜ ਕਰਕੇ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਸ਼ੁਰੂ ਕਰ ਦੇਵੇਗੀ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਮੇਰਾ ਨਾਮ ਰਾਜਵਿੰਦਰ ਕੌਰ ਆ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈਗਾ ਆ ਪੱਟੀ। ਮੈਂ ਪੱਟੀ ਮੇਰੇ ਪੇਕੇ ਆ। ਮੇਰੀ ਮੈਰਿਜ ਹੋਈ ਉਹ ਕਿਲ੍ਹਾ ਬਰੂਨ 'ਚ, ਪਰ ਹੁਣ ਮੈਂ ਪੱਟੀ ਰਹਿੰਦੀ ਕਿਉਂਕਿ ਮੇਰੇ ਉੱਥੇ ਮੰਮੀ ਡੈਡੀ ਹੈ।
ਕੀ ਹੋਇਆ ਸੀਗਾ ਤੁਸੀਂ ਹੁਣ ਕੁੜੀ ਨੂੰ?
ਇਹ ਮੇਰੀ ਭਾਣਜੀ ਆ ਸਰ, ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ। ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ, ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ। ਸਾਨੂੰ ਬਾਹਰੋਂ ਲੋਕਾਂ ਦੇ, ਮਤਲਬ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਦੀ ਤੁਹਾਡੀ ਕੁੜੀ ਨੂੰ ਕੁੱਟ ਮਾਰ ਦਿੱਤਾ ਆ, ਤਾਂ ਉਹ ਮੁ- ਮੁੱਕ ਚੁੱਕੀ ਆ, ਵੀ ਤੁਸੀਂ ਪਹੁੰਚ ਜਾਓ। ਮੈਨੂੰ ਯਕੀਨ ਨਹੀਂ ਸੀ ਆਉਂਦਾ। ਮੈਂ ਕਦੇ ਕਿਸੇ ਨੂੰ ਫੋਨ ਕਰ, ਕਦੇ ਕਿਸੇ ਨੂੰ ਫੋਨ ਕਰ, ਫਿਰ ਅਸੀਂ ਪਹੁੰਚੇ ਹਾਂ। ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਹਾਂ, ਤਾਂ ਇੱਥੇ ਇਹਦਾ ਇਲਾਜ ਕਰਾਉਂਦੇ ਪਏ ਹਾਂ। ਤਾਂ ਦੋ ਤਿੰਨ ਦਿਨ ਹੋ ਗਏ ਆ, ਇਹਨੂੰ ਤਾਂ ਬਿਲਕੁਲ ਸੁਰਤ ਨਹੀਂ ਸੀ। ਉਹਨਾਂ ਨੇ ਇੰਨੀ ਕੁ ਕੁੱਟੀ ਆ ਤਾਂ ਇਹਨੂੰ ਕੁੱਟ ਕੇ ਜ਼ਹਿਰ ਪਿਲਾਈ।
ਕਿਤੇ ਸ਼ਿਕਾਇਤ ਵੀ ਕੀਤੀ ਹੈ ਤੁਸੀਂ ਇਸ ਸੰਬੰਧ ਵਿੱਚ?
ਹਾਂਜੀ।
ਇਸ ਸੰਬੰਧ ਵਿੱਚ ਸ਼ਿਕਾਇਤ ਵੀ ਕੀਤੀ ਹੈ, ਪਰਚਾ ਕਟਾਇਆ ਹੈ?
ਹਾਂਜੀ, ਅਸੀਂ ਪਰਚਾ ਕਟਾ ਦਿੱਤਾ ਆ, ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਜੇ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ, ਇਹ ਕਿਸੇ ਦੀ ਧੀ ਦੇ ਨਾਲ ਵੀ ਨਾ ਹੋਵੇ, ਹੈ ਨਾ, ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨੀ ਤੌਰ 'ਤੇ ਉੱਤੇ। ਅਤੇ ਜਿਸ ਜ- ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਆ, ਜਿਸ ਜਨਾਨੀ ਨੇ ਸਾਡੀ ਧੀ ਦਾ ਘਰ ਪੱਟਿਆ ਆ, ਉਸ ਜਨਾਨੀ ਨੂੰ ਵਿੱਚ ਨਾਲ ਸਜ਼ਾ ਮਿਲਣੀ ਚਾਹੀਦੀ।
ਮੇਰਾ ਨਾਮ ਰਾਜਵਿੰਦਰ ਕੌਰ ਆ।
ਕੀ ਹੋਇਆ ਜੀ ਤੁਹਾਡੇ ਨਾਲ?
ਮੈਂ ਚੌਦਾਂ ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈ ਹਾਂ। ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਅਤੇ ਮੈਂ ਚੌਦਾਂ ਤਰੀਕ ਨੂੰ ਮਾਸੀ ਦੇ ਘਰੋਂ ਆਈ ਹਾਂ। ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਅਤੇ ਮੇਰੇ ਸੱਸ ਨੇ, ਨਨਾਣ ਨੇ ਅਤੇ ਮੇਰੇ ਘਰ ਵਾਲੇ ਨੇ।
ਕਿਹਨੇ ਕੀਤੀ ਕੋਈ? ਕੀ ਨਾਮ ਉਹਨਾਂ ਦਾ?
ਸੱਸ ਦਾ ਨਾਮ ਸ਼ਰਨਜੀਤ ਕੌਰ ਹੈ, ਨਨਾਣ ਦਾ ਨਾਮ ਮਨਪ੍ਰੀਤ ਕੌਰ ਹੈ ਅਤੇ ਉਹ ਮਾਲਪੁਰ ਵਿਆਹੀ ਆ ਅਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ।
ਅੱਗੇ ਦੱਸੋ ਕੀ ਹੋਇਆ?
ਫਿਰ ਉਹਨੇ ਮੇਰੇ ਕੁੱਟਮਾਰ ਕਰਨ ਤੋਂ ਬਾਅਦ 'ਚ ਉਹਨੇ ਮੇਰੀਆਂ ਲੱਤਾਂ ਬਾਹਾਂ ਫੜੀਆਂ ਅਤੇ ਮੈਂ ਆਪਣੀ ਜਾਨ ਛੁਡਾ ਕੇ ਗੁਆਂਢੀਆਂ ਦੇ ਘਰ ਭੱਜੀ ਹਾਂ ਅਤੇ ਉਹਨੇ ਮੈਨੂੰ ਪਾਣੀ ਪਿਲਾਇਆ। ਉਹਨੇ ਮੈਨੂੰ ਪੁੱਛਿਆ ਕਿ ਪੁੱਤ, ਤੂੰ ਘਰ ਆ ਗਈ ਆ? ਉਸ ਆਂਟੀ ਦਾ ਨਾਮ ਬਿੰਦਰ ਆ ਅਤੇ ਮੈਂ ਉਹ ਉੱਥੋਂ ਮੈਨੂੰ ਇਹ ਫੇਰ ਦੋਨੇ ਜਣੇ ਲੈ ਆਏ ਆ, ਮੇਰਾ ਘਰ ਵਾਲਾ ਅਤੇ ਮੇਰੀ ਸੱਸ। ਲਿਆਉਣ ਤੋਂ ਬਾਅਦ 'ਚ ਉਹਨੇ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈ ਆ ਨਨਾਣ ਨੇ। ਜ਼ਹਿਰ ਪਾਉਣ ਤੋਂ ਬਾਅਦ 'ਚ ਨਨਾਣ ਨੇ ਮੇਰੇ ਚਪੇੜਾਂ ਕਾਫੀ ਛੱਡੀਆਂ। ਉਸ ਤੋਂ ਬਾਅਦ 'ਚ ਮੈਨੂੰ ਕੁਛ ਨਹੀਂ ਪਤਾ ਕਿ ਮੈਨੂੰ ਕੀ ਹੋਇਆ, ਕੀ ਨਹੀਂ ਹੋਇਆ।
ਮੈਡਮ, ਇਸ ਤੋਂ ਪਹਿਲਾਂ ਵੀ ਕੁਝ ਹੋਇਆ ਜਾਂ ਪਹਿਲੀ ਵਾਰੀ ਐਕਟੀਵਿਟੀ?
ਨਹੀਂ, ਪਹਿਲਾਂ ਵੀ ਹੋਇਆ। ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਂ ਪਿਓ ਹੈ ਨਹੀਂ ਸੀਗੇ, ਮੈਨੂੰ ਮਾਸੀਆਂ ਨੇ ਪਾਲਿਆ ਸੀਗਾ। ਮੈਂ ਮਾਸੀਆਂ ਨੂੰ ਕੁਛ ਨਹੀਂ ਸੀ ਦੱਸਦੀ ਹੁੰਦੀ, ਬਟ ਹੁਣ ਉਹਨੇ ਕੁਝ ਜ਼ਿਆਦਾ ਹੀ ਕਰਤਾ ਸੀਗਾ। ਮੇਰੀ ਮਾਸੀਆਂ ਨੂੰ ਵੀ ਬਾਹਰੋਂ ਫੋਨ ਆਏ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ।
ਕੀ ਮੰਗ ਕਰਦੇ ਹੋ?
ਮੈਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੀ ਹਾਂ ਕਿਉਂਕਿ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੀ ਧੀ ਭੈਣ ਨਾਲ ਹੋਊਗਾ। ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲਦਾ ਸੀ ਬੂਥਗੜ੍ਹ ਦੀ ਕੁੜੀ ਨਾਲ। ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕੁੱਟਮਾਰ ਕਰ ਅਤੇ ਇਹ ਤੋਂ ਡਿਵੋਰਸ ਲੈ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਆ।
ਮੈਡਮ, ਇਹ ਰਿਲੇਸ਼ਨ ਜਿਹੜਾ ਚੱਲ ਰਿਹਾ ਸੀ, ਕਦੋਂ ਦਾ ਤੁਹਾਨੂੰ ਪਤਾ ਲੱਗਾ ਵੀ ਕਿ ਰਿਲੇਸ਼ਨ ਕਿਤੇ ਬਾਹਰ ਚੱਲ ਰਿਹਾ?
ਮੈਨੂੰ ਤਾਂ ਹਾਲੇ ਥੋੜ੍ਹੇ ਤਿੰਨ ਕੁ ਮਹੀਨੇ ਹੋਏ ਆ ਪਤਾ ਲੱਗਦੇ। ਜੇ ਮੈਂ ਬੋਲਦੀ ਸੀ ਕਿ ਉਹਨੂੰ ਛੱਡ ਦੇ, ਕਹਿੰਦਾ ਉਹਨੂੰ ਨਹੀਂ ਛੱਡਣਾ, ਤੈਨੂੰ ਛੱਡਣਾ, ਕਹਿੰਦਾ ਤੇਰੇ ਤੋਂ ਡਿਵੋਰਸ ਲੈਣਾ ਆ।
ਮੈਡਮ, ਇੱਕ ਬੋਹਣ ਪਿੰਡ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਸੀ ਮਾਮਲਾ?
ਅ, ਉਹਦੇ ਵਿੱਚ ਨਾ ਇੱਕ ਲੜਕੀ ਪ੍ਰਿਯੰਕਾ ਨੇ ਅ, ਦੱਸਿਆ ਸੀਗਾ ਕਿ ਉਹਨੂੰ ਉਹਦੇ ਇਨ-ਲਾਜ਼ ਵੱਲੋਂ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਦੋ ਦਿਨ ਤੇ ਠੀਕ ਨਹੀਂ ਸੀ ਲੜਕੀ ਤੇ ਅ, ਉਹਦਾ ਅਨਫਿਟ ਦਿੱਤਾ ਸੀ ਡਾਕਟਰਸ ਨੇ। ਹੁਣ ਜੋ ਜਿਸ ਤਰ੍ਹਾਂ ਦੀ ਉਹ ਅ, ਬਿਆਨ ਦੇਗੀ ਤੇ ਦੇ ਰਹੀ ਹੈ, ਇਨਫੈਕਟ ਸਾਡੇ ਏਸੀ ਸਾਹਿਬ ਉੱਥੇ ਬੈਠੇ ਨੇ, ਤੇ ਉਸ ਹਿਸਾਬ ਦੀ ਆਪਾਂ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।